ਮੈਂ ਜਦੋਂ ਪੈਕੇਜ ਪੁੱਛਿਆ, ਇਹਨਾਂ ਨੇ ਮੈਨੂੰ ਪੈਕੇਜ ਦੱਸਿਆ।
ਹੂੰ
ਮੈਂ ਤਿੰਨ ਵਾਰ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, are you sure sure ਹੋ ਤੁਸੀਂ ਇੰਨੇ ਪੈਕ?
ਹੂੰ
ਕਿਉਂਕਿ ਮੈਂ ਖੁਦ ਉਹ ਡਿਪਲੋਮਾ ਕੀਤਾ ਹੋਇਆ ਵਾ।
ਓਕੇ।
ਤੇ ਮੈਂ ਕਿਹਾ ਵੀ ਇੰਨੇ ਪੈਕੇਜ ਦੇ ਵਿੱਚ ਇਹਨਾਂ ਦਾ ਡਾਲਰ ਦਾ ਰੇਟ ਹੀ ਉਣਾਸਠ ਚੱਲ ਰਿਹਾ।
Singapore ਤੋਂ ਆਏ ਇਸ ਬੱਚੇ ਦੇ ਪਿਤਾ ਜੀ ਵੀ ਹੈਰਾਨ ਰਹਿ ਗਏ ਸਾਈ ਓਵਰਸੀਜ਼ ਦੇ ਇੰਨੇ ਸਸਤੇ ਪੈਕੇਜ ਨੂੰ ਦੇਖ ਕੇ। ਹੁਣ ਜੇਕਰ ਕਿਸੇ ਨੂੰ ਕੋਈ ਸ਼ੱਕ ਰਹਿ ਗਿਆ ਹੋਵੇ ਘੱਟ ਬਜਟ ਬਾਰੇ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਜ਼ਰੂਰ ਦੇਖੋ।
ਜੀ ਸਰ, ਕਿੱਥੋਂ ਆਏ ਹੋ?
ਮੋਗਾ।
ਮੋਗੇ ਤੋਂ। ਤੇ ਅਬਰੋਡ ਕਿਉਂ ਜਾ ਰਹੇ ਹੋ ਸਰ?
ਸਟੱਡੀ ਵਾਸਤੇ, ਮੇਰੇ ਫਾਦਰ ਉੱਥੇ ਨੇ।
ਸਟ ਤੁਹਾਡੇ?
ਫਾਦਰ ਵੀ ਮੇਰੇ ਉੱਥੇ ਨੇ।
ਹਾਂਜੀ, ਅਸੀਂ ਉੱਥੇ ਹੀ ਕੰਮ ਕਰਦੇ, ਬਾਹਰੋਂ ਹੀ ਆਏ ਆ।
ਅੱਛਾ ਜੀ।
ਪਰ ਬੜੀ ਵਧੀਆ ਮੈਨੂੰ ਚੀਜ਼ ਲੱਗੀ ਐਕਚੁਅਲੀ। ਇਹਦੇ ਦੋਸਤ ਇੱਥੇ ਸਾਈਪਰਸ ਜਾਣ ਲਈ ਆਏ ਸੀ।
ਹਾਂ।
ਇਹ ਮੈਨੂੰ ਕਹਿੰਦੇ ਮੈਂ ਸਾਈਪਰਸ ਜਾਣਾ ਵਾ।
ਹੂੰ
ਮੈਂ ਕਿਹਾ ਚਲੋ ਇੱਕ ਵਾਰ ਮੈਨੂੰ ਵਿਜ਼ਿਟ ਕਰਾ ਤੂੰ।
ਹੂੰ
ਮੈਂ ਬਿਨਾਂ ਦੱਸੇ ਤੁਹਾਡੇ ਦੋ ਸਟਾਫ ਦੇ, ਮੈਂ ਨਹੀਂ ਆ ਰਿਹਾ ਤੁਹਾਡਾ ਨਾਮ, ਹਾਂ, ਮੈਂ Singapore ਤੋਂ ਆਇਆ। ਮੈਂ ਕਿਹਾ ਮੈਂ ਚੈਲੰਜ ਕੀਤਾ ਨੂੰ, ਮੈਂ ਕਿਹਾ ਮੈਨੂੰ ਇੱਕ ਡਿਪਲੋਮਾ ਦਿਲਾ ਦਿਓ, ਫਿਰ ਅਸੀਂ ਦੇਖਦੇ ਹਾਂ, ਸੋਚਦੇ ਹਾਂ।
ਤੁਸੀਂ ਇੱਕ
ਡਿਪਲੋਮਾ ਜੋ ਮੈਂ ਦੱਸ ਰਿਹਾ ਤੁਹਾਨੂੰ, ਮੈਂ ਕਿਹਾ ਮੈਨੂੰ ਸਪਲਾਈ ਚੇਨ ਦੇ ਵਿੱਚ ਡਿਪਲੋਮਾ ਦਵਾ ਦਿਓ, ਮੈਂ ਐਮ ਬੀ ਏ ਕਰਾਉਣੀ ਬੱਚੇ ਨੂੰ।
ਜੀ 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 ਠੀਕ ਹੈ। ਠੀਕ ਹੈ।
ਤੇ ਇਹਨਾਂ ਨੇ ਦਸ ਤੋਂ ਵੀਹ ਮਿੰਟ ਦੇ ਵਿੱਚ ਕਹਿੰਦੇ ਹਾਂਜੀ, ਆਹ ਕਾਲਜ ਦੇ ਵਿੱਚ ਮਿਲ ਜੂਗਾ।
ਠੀਕ ਹੈ।
ਤੇ ਮੈਂ ਜਦੋਂ ਪੈਕੇਜ ਪੁੱਛਿਆ, ਇਹਨਾਂ ਨੇ ਮੈਨੂੰ ਪੈਕੇਜ ਦੱਸਿਆ।
ਹੂੰ
ਮੈਂ ਤਿੰਨ ਵਾਰ ਉਹਨਾਂ ਨੂੰ ਪੁੱਛਿਆ, ਮੈਂ ਕਿਹਾ are you sure sure ਹੋ ਤੁਸੀਂ ਇੰਨੇ ਪੈਕ?
ਹੂੰ
ਕਿਉਂਕਿ ਮੈਂ ਖੁਦ ਉਹ ਡਿਪਲੋਮਾ ਕੀਤਾ ਹੋਇਆ ਵਾ।
ਓਕੇ।
ਤੇ ਮੈਂ ਕਿਹਾ ਵੀ ਇੰਨੇ ਪੈਕੇਜ ਦੇ ਵਿੱਚ ਇਹਨਾਂ ਦਾ ਡਾਲਰ ਦਾ ਰੇਟ ਹੀ ਉਣਾਸਠ ਚੱਲ ਰਿਹਾ। ਮੈਂ ਵਾਈਫ ਨਾਲ ਕਿਹਾ, ਮੈਂ ਕਿਹਾ ਦੇਖ ਪਾਪਾ ਇਹਨਾਂ ਦੱਸ ਵੀ ਰਹੇ ਸੀ ਉੱਥੇ ਆਏ ਆ। ਮੈਂ ਕਿਹਾ ਇਹਨੂੰ ਬਚਣਾ ਕੀ ਫਿਰ ਇਹਨਾਂ ਨੂੰ ਇੰਨੀ ਫੀਸ ਭਰ ਕੇ।
ਹੂੰ ਹੂੰ
ਮੈਂ ਤਾਂ ਇੱਕ ਨੂੰ ਵੈਸੇ ਹੀ ਰੋਕਣ ਲਈ ਆਇਆ ਸੀ, ਆਸਟ੍ਰੇਲੀਆ ਭੇਜਣਾ ਸੀ ਇਹਨੂੰ ਅਸੀਂ।
ਹੂੰ
ਤੇ ਫਿਰ ਮੈਨੂੰ ਮੈਂ ਮਤਲਬ ਕਿ ਤੁਹਾਡੀ ਗਾਈਡੈਂਸ ਇੰਨੀ ਵਧੀਆ ਲੱਗੀ, ਮੈਂ ਕਿਹਾ ਚੱਲ ਫਿਰ ਤੂੰ ਨਾਲ ਹੀ ਉਹਨੂੰ, ਹੁਣ ਮੈਂ ਜਾਣਾ ਤੇ ਨਾਲ ਹੀ ਲੈ ਕੇ ਜਾਣਾ ਇਹਨੂੰ, ਛੁੱਟੀ ਹੈ।
ਹੂੰ ਹੁਣ ਦੇਖੋ ਪਲੀਜ਼, ਜਿਹਨਾਂ ਨੂੰ ਇਹ ਲੱਗਦਾ ਨਾ ਕਿ ਅਸੀਂ ਬਿਜ਼ਨਸ ਕਰ ਰਹੇ ਹਾਂ, ਅਸੀਂ ਸੋਸ਼ਲ ਵਰਕ ਨਹੀਂ ਕਰ ਰਹੇ, ਇਹ ਦੇਖੋ, ਆਓ ਸਰ ਪਲੀਜ਼ ਕੋਲ।
ਹਾਂਜੀ ਹਾਂਜੀ
ਇਹ ਬੱਚੇ ਦਾ ਫਾਦਰ ਨੇ ਜਿਹੜੇ ਕਿ ਖੁਦ Singapore ਤੋਂ ਆਏ ਆ। ਉਹ ਖੁਦ ਉਹ ਕਹਿੰਦੇ ਕਿ ਮੈਂ ਖੁਦ ਸਰਚ ਆਊਟ ਕੀਤਾ, ਉੱਥੋਂ ਦੀ ਫੀਸ ਲੈ ਕੇ ਫੀਸ ਨਾਲ ਮੈਂ ਕੰਪੈਰੀਜ਼ਨ ਕੀਤਾ, ਡਾਲਰ ਰੇਟ ਨਾਲ ਦੇਖਿਆ। ਮੈਂ ਕਿਹਾ ਤੁਹਾਨੂੰ ਬਚਣਾ ਕੀ ਹੈ? ਦੇਖੋ, ਮੈਂ ਰਿਐਲਿਟੀ ਦੱਸ ਰਿਹਾ ਕਿ ਸਾਨੂੰ ਤੀਹ ਪੈਂਤੀ ਹਜ਼ਾਰ ਸਾਨੂੰ ਸੇਵਿੰਗ ਹੋ ਜਾਣਾ, ਅਸੀਂ ਖੁਸ਼ ਹਾਂ ਉਹਦੇ 'ਚ। ਸਾਨੂੰ ਇਹ ਨਹੀਂ ਹੈ ਕਿ ਅਸੀਂ ਹਰ ਬੱਚੇ ਤੋਂ ਤਿੰਨ ਚਾਰ ਲੱਖ ਰੁਪਏ ਕਮਾਣਾ ਹੈ। ਸੋ ਇਹ ਰੀਜ਼ਨ ਹੈ ਸਰ ਕਿ ਤੁਸੀਂ ਉਹ ਨਜ਼ਰੀਆ ਰੱਖਿਆ ਕਿ ਨਹੀਂ ਯਾਰ, ਏਜੰਟ ਲੱਖ ਦੋ ਲੱਖ ਤੱਕ ਕਮਾਉਂਦੇ ਹੀ ਕਮਾਉਂਦੇ ਆ, ਤੇ ਤੁਹਾਨੂੰ ਲੱਗਿਆ ਕਿ ਉਹ ਤਾਂ ਪ੍ਰੋਫਿਟ ਹੋ ਨਹੀਂ ਰਿਹਾ, ਤੇ ਤੁਸੀਂ ਤਿੰਨ ਵਾਰੀ ਤਾਂ ਪੁੱਛਿਆ।
ਹਾਂਜੀ ਹਾਂਜੀ ਉਹੀ ਉਹੀ ਮੈਂ ਮੈਂ ਕਨਫਿਊਜ਼ ਸੀ ਮੈਂ। ਹਾਂਜੀ ਹਾਂਜੀ ਮੈਂ ਪਹਿਲਾਂ ਦੱਸਿਆ ਹੀ ਨਹੀਂ ਉੱਥੋਂ ਆਏ ਹੋਏ ਆ, ਮੇਰੀ ਵਾਈਫ ਵੀ ਨਾਲ, ਅਸੀਂ ਤਿੰਨਾਂ ਨੇ ਵਿਜ਼ਿਟ ਕੀਤਾ ਸੀ।
ਜੀ ਜੀ ਜੀ
ਫਿਰ ਜਦੋਂ ਮੈਂ ਦੱਸਿਆ, ਮੈਂ ਇਹੀ ਕਹਿੰਦੇ ਸੀ, ਇਹਨਾਂ ਨੇ ਪੁੱਛਿਆ ਤੁਸੀਂ ਇਹੀ ਡਿਪਲੋਮਾ ਕਿਉਂ ਲੈ ਰਹੇ ਆ, ਵੀ ਕਿ ਕਲਾਇੰਟ ਤੁਸੀਂ ਪਹਿਲੇ ਕਲਾਇੰਟ ਆ ਜੋ ਐਂ ਕਹਿ ਰਹੇ ਆ।
ਹਾਂ ਹਾਂ
ਮੈਂ ਕਿਹਾ ਕਿਉਂਕਿ ਮੈਂ ਉੱਥੇ ਹੀ ਆ ਜੀ, ਮੈਂ ਉੱਥੇ ਇਸ ਪਾਸ ਤੇ ਕੰਮ ਕਰਦਾ, ਮੈਂ ਖੁਦ ਹੀ ਡਿਪਲੋਮਾ ਕਰਕੇ ਬਹੁਤ ਹਾਈ ਪੈਕੇਜ ਤੇ ਕੰਮ ਕਰ ਰਿਹਾ Singapore 'ਚ।
ਹੂੰ ਜੀ, ਕਿੰਨਾ ਕਰ ਰਹੇ ਹੋ ਸਰ ਤੁਸੀਂ?
ਹਾਂਜੀ, ਉਹ ਮੈਂ ਨਹੀਂ ਪਾਲਿਸੀ ਦੱਸ ਨਹੀਂ ਸਕਦਾ।
ਕਿੰਨਾ ਪੈਕੇਜ ਹੈ ਤੁਹਾਡਾ? ਅੱਛਾ,
ਐਕਚੁਅਲੀ ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਵਾ ਪ੍ਰੋਫੈਸ਼ਨਲ ਦਾ, ਚਾਰ ਹਜ਼ਾਰ ਡਾਲਰ ਮੰਥ ਵੀਹ ਡੇਜ਼ ਦਾ।
ਠੀਕ ਹੈ। ਮਤਲਬ ਚਲੋ ਇੰਨਾ ਅੱਛਾ ਹੈ, ਚਲੋ ਮੈਂ ਸਮਝ ਗਿਆ।
ਹਾਂਜੀ ਹਾਂਜੀ
ਮਤਲਬ ਆਪਾਂ ਇੰਨਾ ਕਹਿ ਸਕਦੇ ਕਿ ਇੰਨਾ ਅੱਛਾ ਤੇ ਅਸੀਂ ਚਾਹੁੰਦੇ ਕਿ ਚਲੋ ਬੋਲਣਾ ਨਹੀਂ ਹੈ, ਉਹ ਹਰ ਇੱਕ ਨੂੰ ਆਪਣੀ ਇੱਛਾ ਹੁੰਦੀ ਹੈ, ਮਤਲਬ ਬਹੁਤ ਵਧੀਆ ਹੈ।
ਹਾਂਜੀ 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 ਨੂੰ ਮੈਂ ਐਜ ਏ ਲੋਜਿਸਟਿਕ ਆਫੀਸਰ ਹਾਂ ਉੱਥੇ। ਮੈਂ ਚਾਹੁੰਦਾ ਮੇਰਾ ਬੱਚਾ ਮੇਰੇ ਤੋਂ ਨੈਕਸਟ ਆਫਿਸ 'ਚ ਬੈਠੇ ਐਜ ਮੈਨੇਜਰ ਫਿਊਚਰ ਦੇ ਵਿੱਚ ਐਮ ਬੀ ਏ ਕਰਕੇ ਉੱਥੇ।
ਅੱਛਾ ਜੀ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ
ਜ਼ਰੂਰ ਸਰ, ਜ਼ਰੂਰ ਜੀ, ਜ਼ਰੂਰ। ਗੁੱਡ ਯਾਰ, ਗੁੱਡ। ਪਾਪਾ ਇੱਕ ਬੈਸਟ ਹੈ ਯਾਰ, ਤੇ ਪਾਪਾ ਦੀ ਵਿਸ਼ ਜ਼ਰੂਰ ਪੂਰੀ ਕਰਨੀ ਹੈ। ਕੋਈ ਇੱਕ ਫਾਦਰ ਇੱਕ ਐਸਾ ਹੁੰਦਾ ਹੈ ਕਿ ਜਿਹੜਾ ਦੇਖੋ ਆਪਣੀ ਫੈਮਿਲੀ ਵਾਸਤੇ ਆਪਣੀਆਂ ਖੁਸ਼ੀਆਂ, ਆਪਣੇ ਦੀਵਾਲੀ, ਦੁਸਹਿਰਾ, ਨਿਊ ਇਅਰ, ਗੁਰਪੁਰਬ ਸਾਰਾ ਕੁਝ ਛੱਡ ਕੇ ਉੱਥੇ ਜਾ ਕੇ ਕਮਾਈ ਕਰਦਾ ਹੈ।
ਤੁਹਾਨੂੰ ਖੁਸ਼ ਰੱਖਦਾ ਹੈ। ਹੁਣ ਇੱਕ ਟਾਈਮ ਆਏਗਾ, ਤੁਹਾਡੀ ਰਿਸਪੌਂਸਿਬਿਲਟੀ ਹੋਏਗੀ ਕਿ ਪਾਪਾ, ਹੁਣ ਤੁਸੀਂ ਜਾ ਕੇ ਇੰਜੋਏ ਕਰੋ, ਹੁਣ ਮੈਂ ਤੁਹਾਨੂੰ ਇੰਜੋਏ ਕਰਵਾਉਣਾ।